ਉੱਤਰ ਭਾਰਤ ਦੇ ਸਭ ਤੋਂ ਮਹਿੰਗੇ ਟੋਲ ਯਾਨੀ ਕਿ ਲੁਧਿਆਣਾ ਦੇ ਲਾਡੋਵਾਲ Toll Plaza ਦੇ ਟੋਲ ਟੈਕਸਾਂ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਟੋਲ ਮੈਨੇਜਰ ਵਿਪਨ ਰਾਏ ਦਾ ਕਹਿਣਾ ਹੈ ਕਿ ਕਮਰਸ਼ੀਅਲ ਅਤੇ ਘਰੇਲੂ ਵਾਹਨਾਂ ਦੇ ਟੋਲ ਦੇ ਰੇਟਾਂ ਵਿੱਚ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਮੰਥਲੀ ਪਾਸ ਦੇ ਰੇਟਾਂ ਵਿੱਚ ਵੀ ਪੰਜ ਪਰਸੈਂਟ ਵਾਧਾ ਕੀਤਾ ਗਿਆ ਹੈ।
National Highway Authority of India की गाइडलाइन के हिसाब से फर्स्ट अप्रैल से पाँच परसेंट सभी गाड़ियों पे रेट इंक्रीज किया गया है।
तो अगर कैटेगरी वाइज डिवाइड करें तो कितना कितना है?
फाइव परसेंट हर हर गाड़ी पे, चाहे कार हो, चाहे एल सी बी हो, चाहे बस ट्रक हो, चाहे एस सी एम हो, चाहे ओवर साइज व्हीकल हो। जैसे एक एग्जांपल में हम बता देते हैं आपको, कार का पहले दो सौ बीस रुपये था फास्टैग से, डबल पेनाल्टी चार सौ चालीस रुपये थी। अभी जो रेट बढ़े हैं उसके हिसाब से अभी है दो सौ तीस रुपये फास्टैग का, और अगर फास्टैग नहीं लगाया है कस्टमर ने तो उसका जो है चार सौ साठ रुपये कटेंगे। अभी एक चीज़ और है, जो लोकल एरिया में मंथली पास बनते हैं, जो पहले तीन सौ चालीस रुपये का था, अभी वो तीन सौ पचास रुपये का हो गया है, जिसमें प्राइवेट व्हीकल होना कंपलसरी है, अपने नाम से गाड़ी होना कंपलसरी है, गाड़ी पे एड्रेस, आरसी आरसी पे और आधार पे और लाइसेंस पे, तीनों पे एक एड्रेस सेम होना ज़रूरी है, तब तीन सौ पचास रुपये का पास उसका इशू किया जाएगा।
ਇਹਨਾਂ ਵਧੇ ਟੋਲ ਰੇਟਾਂ ਨੂੰ ਲੈ ਕੇ ਵਾਹਨ ਚਾਲਕਾਂ ਨੇ ਵਿਰੋਧ ਜਤਾਇਆ ਹੈ। ਵਾਹਨ ਚਾਲਕਾਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਇਸ ਦੌਰ ਵਿੱਚ ਘਰ ਚਲਾਉਣਾ ਪਹਿਲਾਂ ਹੀ ਬਹੁਤ ਮੁਸ਼ਕਲ ਹੈ। ਅਜਿਹੇ ਵਿੱਚ ਟੋਲ ਟੈਕਸਾਂ ਵਿੱਚ ਵਾਧੇ ਕਾਰਨ ਉਹਨਾਂ ਦੀ ਜੇਬ ਤੇ ਵਾਧੂ ਬੋਝ ਪੈ ਰਿਹਾ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਵਧੇ ਹੋਏ ਟੋਲ ਟੈਕਸਾਂ ਦੇ ਰੇਟਾਂ ਨੂੰ ਘਟਾਇਆ ਜਾਵੇ।
ਇੱਕ ਸਾਰਿਆਂ ਨਾਲੋਂ ਵੱਡੀ ਜਿਹੜੀ ਗੱਲ ਆ ਕਿ ਜੋ ਜੋ ਇਹਨੀ ਸਹੂਲਤ ਦੇਣੀ ਆ, ਉਹ ਆਮ ਨਾਗਰਿਕ ਨੂੰ ਕਿਸੇ ਨੂੰ ਵੀ ਨਹੀਂ ਪਤਾ ਵੀ ਇਹ ਕੀ ਸਹੂਲਤ ਹੈ। ਟੋਲ ਪਲਾਜ਼ਾ ਵਾਲੇ ਜਿਹੜਾ ਟੋਲ ਕੱਟਦੇ ਆ, ਕੀ ਕੀ ਸਾਨੂੰ ਸਹੂਲਤ ਦਿੰਦੇ ਆ। ਸੜਕਾਂ ਦਾ ਬੁਰਾ ਹਾਲ ਆ, ਇਹਨਾਂ ਦੇ ਵੀ ਕੁਛ ਜ਼ਿੰਮੇਵਾਰੀਆਂ ਬਣਦੀਆਂ ਗੱਡੀ ਵਾਲਿਆਂ ਲਈ ਬਈ ਜੇ ਉਹਨਾਂ ਦੀ ਕਿਤੇ ਖਰਾਬ ਹੁੰਦੀ ਆ ਜਾਂ ਕੋਈ ਪ੍ਰੋਬਲਮ ਆਉਂਦੀ ਆ, ਇਹਨਾਂ ਦੀਆਂ ਵੀ ਬਹੁਤ ਜ਼ਿੰਮੇਵਾਰੀਆਂ, ਪਰ ਕੋਈ ਇਹ ਉਸ ਜ਼ਿੰਮੇਵਾਰੀ ਤੋਂ ਵੀ ਇਹ ਭੱਜਦੇ ਆ। ਆਏ ਦਿਨ ਤਕਰੀਬਨ ਛੇ ਕੁ ਮਹੀਨੇ ਲੰਘਦੇ ਆ ਜਦੋਂ ਇਹ ਟੋਲ ਹਰ ਇਨਕਰੀਜ਼ ਹੁੰਦਾ। ਸਾਰਿਆਂ ਨਾਲੋਂ ਮੇਰੇ ਹਿਸਾਬ ਦੇ ਨਾਲ ਜੋ ਵੀ ਆ ਇੰਡੀਆ 'ਚ ਸਾਰਿਆਂ ਨਾਲੋਂ ਮਹਿੰਗਾ ਜੇ ਆਹ ਲਾਡੋਵਾਲ ਵਾਲਾ ਟੋਲ ਪਲਾਜ਼ਾ ਹੋਏਗਾ। ਸੋ ਕੇਂਦਰ ਸਰਕਾਰ ਅੱਗੇ ਬੇਨਤੀ ਆ ਕਿ ਇਸ ਵੱਲ ਧਿਆਨ ਦੇਣ, ਥੋੜ੍ਹਾ ਜਿਹਾ ਇਹਨੂੰ ਥੱਲੇ ਲਿਆਉਣ। ਕੋਈ ਰੋਜ਼ਾਨਾ ਰੋਜ਼ ਤੋਂ ਇਹ ਸੜਕਾਂ ਬਣਾਉਂਦੇ ਨਹੀਂ ਗੇ, ਹੈ ਨਾ।
ਅਸੀਂ ਲੁਧਿਆਣੇ ਤੋਂ ਆਏ ਸੀਗੇ ਜੀ, ਚੰਡ ਗੁਰਾਇਆ ਜਲੰਧਰ ਨੂੰ ਜਾ ਰਹੇ ਸੀਗੇ ਜੀ।
ਅੱਜ ਤੋਂ Toll Plaza ਦੇ ਰੇਟ ਇਨਕਰੀਜ਼ ਹੋਏ, ਕਿੱਦਾਂ ਦੇਖ ਰਹੇ ਹੋ?
ਦੇਖੋ, ਜਿਹੜੇ Toll Plaza ਦੇ ਹੈਗੇ ਆ, ਬਹੁਤ ਜ਼ਿਆਦਾ ਰੇਟ ਆ ਇਹਨਾਂ ਦੇ, ਤੇ ਜਿਹੜੇ ਉਹਨੇ ਦਾ ਮੇਰਾ ਖਿਆਲ ਪੈਟਰੋਲ ਨਹੀਂ ਲੱਗਦਾ ਹੋਣਾ ਜਿੰਨਾ ਇੱਥੇ ਟੂਲ ਦੇਣਾ ਪੈਂਦਾ ਹੈਗਾ। ਔਰ ਲੋਕ ਬੜੇ ਖੱਜਲ ਖੁਆਰ ਹੁੰਦੇ ਆ, ਔਰ ਗਰਮੀ ਦਾ ਟਾਈਮ ਹੈਗਾ, ਔਰ ਲੋਕਾਂ ਦੀ ਤੁਸੀਂ ਪਿੱਛੇ ਦੇਖੋ ਲਾਈਨਾਂ ਲੱਗੀਆਂ ਹੈਗੀਆਂ, ਔਰ ਕੋਈ ਵੀ ਟਾਈਮਿੰਗ ਦੀ ਕਦਰ ਨਹੀਂ ਕਿਸੇ ਨੂੰ ਵੀ, ਕੋਈ ਕਿਸੇ ਤਰ੍ਹਾਂ ਦਾ ਨਹੀਂ। ਔਰ ਪਾਸ ਆ, ਪਾਸ ਦਾ ਜਿਹੜਾ ਹੈਗਾ ਇੰਨਾ ਰੇਟ ਵੱਧ ਗਿਆ ਹੈਗਾ, ਹੱਦੋਂ ਵੱਧ ਆ। ਮੈਨੂੰ ਲੱਗਦਾ ਗੱਡੀਆਂ ਬੰਦ ਕਰਕੇ ਜਿਹੜਾ ਹੈਗਾ ਮਤਲਬ ਕਿ ਲੋਕਾਂ ਨੂੰ ਸਾਈਕਲਾਂ 'ਤੇ ਆਉਣਾ ਪੈਣਾ, ਤਦ ਜਾ ਕੇ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਹੱਲ ਹੋਣਾ ਮੈਨੂੰ ਲੱਗਦਾ ਜਿੱਥੇ ਤੱਕ।
ਤਰੀਕੇ ਨਾਲ ਟੋਲ ਦੇ ਰੇਟ ਵਧਾਈ ਜਾਂਦੇ, ਸਹੂਲਤਾਂ ਮਿਲਦੀਆਂ ਤੁਹਾਨੂੰ?
ਸਹੂਲਤਾਂ ਤੁਸੀਂ ਦੇਖੋ ਜੀ, ਤੁਸੀਂ ਲੁਧਿਆਣੇ ਤੋਂ ਜਲੰਧਰ ਤੱਕ ਦੇਖ ਲਓ, ਹਜੇ ਬਾਕੀ ਦਾ ਆਪਾਂ ਬਾਅਦ ਦੀ ਗੱਲ ਆ। ਕੋਈ ਆਹ ਸਤਲੁਜ ਦਾ ਆਪਣਾ ਪੁਲ ਹੀ ਦੇਖ ਲਓ ਕਿੱਦਾਂ ਦਾ ਹਾਲ ਹੈ ਜੀ, ਟੋਏ ਆ, ਔਰ ਬੜੀ ਗੱਡੀ ਦਾ ਜਿਹੜਾ ਹੈਗਾ ਮਤਲਬ ਕਿ ਬੜਾ ਔਖਾ ਹੈਗਾ ਜੀ, ਕੋਈ ਸਹੂਲਤ ਨਹੀਂ ਹੈਗੀ ਜੀ।
ਕਹਿ ਸਕਦੇ ਆਮ ਬੰਦਿਆਂ ਦੇ ਜੇਬ ਤੇ ਬੋਝ ਪਿਆ ਹੋਣਾ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਬੋਝ ਪਿਆ ਜੀ, ਬੋਝ ਬਹੁਤ ਵੱਡਾ ਬੋਝ ਹੈ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ ਜੀ। ਔਰ ਲੁੱਟ ਖਸੁੱਟ ਆ ਸਦਾ ਜੀ, ਇਹ ਜਿਹੜੀ ਸੁਧੀ ਹੈ ਜੀ।
ਵਧਾਈ ਗਏ, ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਇਹ ਤਾਂ ਆਮ ਆਦਮੀ ਪਾ ਆਮ ਨਾਗਰਿਕ 'ਤੇ ਬਹੁਤ ਜ਼ਿਆਦਾ ਇਹਨਾਂ ਨੇ ਬੋਝ ਪਾ ਦਿੱਤਾ ਹੈਗਾ ਆ, ਕਿਉਂਕਿ ਦੇਖੋ ਹਰ ਇੱਕ ਬੰਦਾ ਗੱਡੀ ਤਾਂ ਪਤਾ ਨਹੀਂ ਕਿੱਦਾਂ ਔਖਾ ਸੌਖਾ ਹੋ ਕੇ ਕਿਸ਼ਤਾਂ ਲਾਉਂਦਾ ਆ, ਉਲਟਾ ਟੋਲ ਜਿਹੜੇ ਇਹ ਰੇਟ ਵਧਾ ਦਿੰਦੇ ਆ, ਉਹ 'ਤੇ ਆਮ ਆਦਮੀ ਦੀ ਜੇਬ 'ਤੇ ਵੀ ਬੋਝ ਪੈਂਦਾ ਆ। ਮੇਰੀ ਤਾਂ ਇਹੀ ਹੈ ਜੀ ਮੰਗ ਕਿ ਜੇ ਇੱਧਰੋਂ ਇਹ ਰੇਟ ਵਧਾਉਂਦੇ ਆ ਤਾਂ ਨਾਲ ਖਾਣ ਪੀਣ ਵਾਲੀਆਂ ਵਸਤਾਂ ਦੀਆਂ ਤਾਂ ਰੇਟ ਘਟਾਉਣ ਵੀ। ਇਹ ਜਿਹੜੀ ਮਹਿੰਗਾਈ ਹੋ ਰਹੀ ਹੈ, ਦਿਨ ਬਰ ਦਿਨ ਵੱਧ ਰਹੀ ਆ, ਉਹ ਆਮ ਬੰਦੇ ਦੇ ਪਹੁੰਚ ਤੋਂ ਬਾਹਰ ਹੋ ਰਹੀ ਆ। ਔਰ ਇਹਦੇ ਕਰਕੇ ਹੀ ਮੇਰੇ ਹਿਸਾਬ ਨਾਲ ਜਿਹੜੀਆਂ ਅੱਜ ਕੱਲ੍ਹ ਚੇਨ ਸਨੇਚਰ ਵਗੈਰਾ ਹੋ ਰਹੇ ਆ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਆ ਘਰੇਲੂ ਮੁੱਢਲੀ ਸਹੂਲਤਾਂ ਉਹੀ ਨਹੀਂ ਪੂਰੀਆਂ ਹੋ ਰਹੀਆਂ ਜੀ।
ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈਗੀ ਜਿਹਨਾਂ ਦੀ। ਜੇ ਅਗਰ ਟੋਲ ਕੱਟਦੇ ਵੀ ਹੈ ਨਾ ਸਾਡਾ, ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈਗੀ ਨਾ, ਕੋਈ ਕੋਈ ਰੋਡ 'ਤੇ ਐਕਸੀਡੈਂਟ ਹੋ ਜਾਂਦਾ, ਜਦ ਕਿ ਇਹਨਾਂ ਦਾ ਫਰਜ਼ ਬਣਦਾ ਕਾਨੂੰਨਨ ਤੌਰ 'ਤੇ, ਇਹਨਾਂ ਨੂੰ ਕਾਨੂੰਨਨ ਤੌਰ 'ਤੇ ਕਿਹਾ ਗਿਆ ਵੀ ਤੁਸੀਂ ਐਂਬੂਲੈਂਸ ਦੀ ਜਿਹੜੀ ਸ- ਮੁਹੱਈਆ ਕਰਾਉਣੀ ਹੈ, ਉਹ ਇੱਕ ਕਿਸੇ ਵੀ ਰੋਡ 'ਤੇ ਦਿਖਾ ਦਿਓ ਕੋਈ ਐਂਬੂਲੈਂਸ ਨਾਲ ਖੜ੍ਹੀ ਹੈ, ਕੋਈ ਨਹੀਂ ਖੜ੍ਹੀ। ਪੈਸਿਆਂ 'ਤੇ ਲੁੱਟ ਖਸੁੱਟ ਕਰੀ ਜਾ ਰਹੇ ਆ। ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਾਂਗੇ ਜੇ ਜੇ ਸਾਡੇ ਕੋਲ ਟੈਕਸ ਲੈਂਦੇ ਤੇ ਮੁੱਢਲੀਆਂ ਸਹੂਲਤਾਂ ਵੀ ਦੇਣ, ਐਂਬੂਲੈਂਸ ਹੋਵੇ, ਕੋਈ ਐਕਸੀਡੈਂਟ ਹੋ ਜਾਂਦਾ ਉਹ ਉਹਦੇ ਉਹਦੇ ਟੋ ਕਰਨ ਲਈ ਗੱਡੀ ਹੈ, ਜਦ ਕਿ ਇਹਨਾਂ ਦਾ ਬਣਦਾ ਗੱਡੀ ਟੋ ਕਰਨ ਦਾ। ਤੁਸੀਂ ਚੈੱਕ ਕਰ ਲਓ, ਕਿਤੇ ਟੋ ਕਰਨ ਲਈ ਗੱਡੀ ਨਹੀਂ ਖੜ੍ਹੀ ਇਹਨਾਂ ਦੀ।
करनाल से अपना इस जा रहे होशियारपुर।
अब Toll Plaza के रेट बढ़ाए गए हैं एक अप्रैल से, कैसे देखते हो?
भाई क्या देखें, ये तो गरीबा की जेब पर न्यू डाका है हर बार का, ये तो हर रोज अपनी मनमानी चल रही सरकार की, इसमें क्या कर सका गरीब आदमी।
क्या लगता है जिस हिसाब से रेट बढ़ाए गए, सहूलतें मिलती है हाईवे पे?
भाई सहूलियत तो एक परसेंट भी नहीं है, एक रुपये की भी सहूलियत नहीं है। जितना पैसा गाड़ी वाले से खरीदा लिया जा रहा है ना, अगर इतना पैसा रोड पे लगाया जाए सोने के रोड बन जाए।
क्या मांग करते हो?
मांग तो ये है भाई, अपना जिस हिसाब से हमारे से पैसा ले रहे हैं तो हमारे कोई फैसिलिटी तो दो।
ਮੈਂ ਲੁਧਿਆਣੇ ਤੋਂ ਤਲਵਾੜੇ ਵੱਲ ਜਾ ਰਿਹਾ।
ਸਰ, ਟੋਲ ਦੇ ਰੇਟ ਇਨਕਰੀਜ਼ ਹੋਏ ਆ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਆਮ ਬੰਦੇ ਦੀ ਜੇਬ ਦੇ ਉੱਪਰ ਬੜਾ ਵੱਡਾ ਬੋਝ ਹੈ। ਸਰਕਾਰ ਨੂੰ ਉਹਨੀਆਂ ਫੈਸਿਲਿਟੀਆਂ ਵੀ ਦੇਣੀਆਂ ਚਾਹੀਦੀਆਂ ਨੇ। ਦੇਖੋ, day by day day by day ਮਹਿੰਗਾਈ ਵੱਧ ਰਹੀ ਹੈ। ਇੱਕ ਆਮ ਬੰਦੇ ਦੀ ਬੋਝ ਜੇ ਇਹਨਾਂ ਜੇਬ ਜੇਬ ਜੇ ਇਸ ਚੀਜ਼ ਦੇ ਵਿੱਚ ਦਬ ਜਾਏਗੀ ਤਾਂ ਉਹ ਵਿਚਾਰਾ ਘਰ ਪਰਿਵਾਰ ਕਿੱਥੋਂ ਚਲਾਏਗਾ? ਇਸ ਚੀਜ਼ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਟੋਲ ਜਿੰਨੇ ਜ਼ਿਆਦਾ ਵਧਾ ਦਿੱਤੇ ਗਏ, ਕੀ ਸਾਡੀਆਂ ਸੜਕਾਂ ਉਨੀਆਂ ਐਡਵਾਂਸ ਹੋ ਗਈਆਂ ਨੇ?
ਜਿੰਨੇ ਟੋਲ ਦੇ ਰੇਟ ਆ, ਉਹ ਸਹੂਲਤਾਂ ਹੈ ਨਹੀਂ।
ਉਸ ਹਿਸਾਬ ਨਾਲ ਤਾਂ ਦੇਖੋ ਜੀ, ਕਿਤੇ ਨਾ ਕਿਤੇ ਡੈਫੀਸ਼ੀਐਂਸੀਆਂ ਤਾਂ ਹੈਗੀਆਂ ਹੀ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੇ ਜਿੰਨਾ ਇਨਫਰਾਸਟ੍ਰਕਚਰ ਵਧਾਇਆ ਜਾ ਰਿਹਾ, ਕਈ ਪੈਂਡਿੰਗ ਚੀਜ਼ਾਂ ਪਈਆਂ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਯਾਰ, ਦੇਖਦੇ ਤਾਂ ਮਹਿੰਗਾਈ ਤਾਂ ਅੱਗੇ ਸਰ ਚੱਲ ਰਿਹਾ, ਠੀਕ ਹੈ, ਵਧਾਉਣਾ ਨਹੀਂ ਚਾਹੀਦਾ। ਸਹੀ ਤੌਰ 'ਤੇ ਜੇਕਰ ਪੁੱਛਦੇ ਹਾਂ ਗੱਲ ਨਾ, ਜਿਸ ਤਰ੍ਹਾਂ ਦੀ ਹਾਲਾਤ ਚੱਲਦਾ ਪਿਆ ਕਾਰੋਬਾਰ ਦਾ ਨਾ, ਉਸ ਹਿਸਾਬ ਨਾਲ ਵਧਾਉਣਾ ਨਹੀਂ ਚਾਹੀਦਾ।
ਹੁਣ ਜਿਵੇਂ ਤੁਸੀਂ ਗੱਡੀ ਚਲਾਉਂਦੇ ਹੋ, Toll Plaza ਤੇ ਰੇਟ ਵਧਣ ਨਾਲ ਕਿੰਨਾ ਕੁ ਫਰਕ ਪੈਂਦਾ ਤੁਹਾਨੂੰ?
ਕਾਫੀ ਫਰਕ ਪੈ ਜਾਂਦਾ ਸਰ, ਕਾਫੀ ਫਰਕ ਪੈ ਜਾਂਦਾ, ਠੀਕ ਹੈ ਨਾ। ਮੰਨ ਲਓ ਇੰਨੇ ਇੰਨੇ ਤੁਸੀਂ ਸਾਡਾ ਰੋਜ਼ ਦਾ ਦੋ ਗੇੜੇ ਲੱਗਦੇ ਆ, ਮੰਨ ਲਓ ਤੁਸੀਂ ਹਿਸਾਬ ਨਾਲ ਦੇਖ ਲਓ ਕਿੰਨੇ ਕੁ ਨੁਕਸਾਨ ਹੋ ਜਾਂਦਾ ਮਹੀਨੇ ਦਾ, ਠੀਕ ਹੈ ਨਾ। ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ।
ਮਹਿੰਗਾਈ ਦੇ ਜ਼ਮਾਨੇ 'ਚ ਰੇਟ ਵਧਾਉਣ ਨਾਲ ਜ਼ਿਆਦਾ ਬੋਝ ਪੈ ਰਿਹਾ?
ਹਾਂਜੀ, ਜ਼ਿਆਦਾ ਬੋਝ ਪੈ ਰਿਹਾ ਸਰ।
ਕੀ ਅਪੀਲ ਕਰਦੇ ਹੋ ਸਰਕਾਰ ਤੋਂ?
ਅਪੀਲ ਇਹੀ ਕਰਦੇ ਆ, ਤਕਰੀਬਨ ਇਹ ਮੇਨ ਟੂਲ ਹੈ, ਠੀਕ ਹੈ, ਇਹਦੇ ਵਿੱਚ ਜਿੰਨੀ ਵੀ ਕੰਟਰੋਲ ਹੋ ਸਕਦਾ ਰੇਟ ਨੂੰ, ਰੇਟ ਇਹਦੇ ਵਿੱਚ ਘੱਟ ਤੋਂ ਘੱਟ ਕਰੋ, ਠੀਕ ਹੈ ਨਾ। ਇਹ ਬੇਨਤੀ ਕਰਦਾ ਸਰਕਾਰ ਦੇ ਮੂਹਰੇ, ਜੇ ਜਿੰਨੇ ਕੁ ਘੱਟ ਤੋਂ ਘੱਟ ਹੋ ਸਕਦਾ ਨਾ, ਕਿਉਂਕਿ ਉਹਨੇ ਕਿ ਜਨਤਾ ਨੂੰ ਰਾਹਤ ਮਿਲੂਗਾ, ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।